ਹਾਂ ਵੀ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਦੂਲੋਵਾਲ, ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਮਾਨਸਾ ਤੋਂ ਸਰਦੂਲਗੜ੍ਹ ਸਰਸਾ ਰੋਡ ਤੇ, ਵੱਡੇ ਰੋਡ ਤੇ ਸਥਿਤ ਹੈ ਇਹ, ਤੇ ਬਾਈ ਗੁਰਤੇਜ ਕੋਲੇ। ਅੱਜ ਜਿਹੜੀ ਗਾਂ ਸੇਲ ਵਾਸਤੇ ਆ, ਇਹ ਹੈਗੀ ਆ ਗਿਰ ਗਿਰ ਨਸਲ ਦੀ ਗਾਂ ਗੀ। ਤੇ ਬਾਈ ਦਾ ਨੰਬਰ ਆਪਾਂ ਵੀਡੀਓ 'ਚ ਸ਼ੇਅਰ ਕਰ ਦਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਪਿੰਡ ਦੂਲੋਵਾਲ, ਜ਼ਿਲ੍ਹਾ ਮਾਨਸਾ, ਮਾਨਸਾ ਤੋਂ ਦਸ ਕਿਲੋਮੀਟਰ ਦੂਰ ਸਥਿਤ ਆ ਪਿੰਡ ਇਹ। ਫੋਨ ਨੰਬਰ 'ਤੇ ਬਾਈ ਨਾਲ ਗੱਲ ਕਰਕੇ, ਤਸੱਲੀ ਕਰਕੇ ਤੁਸੀਂ ਗਾਂ ਜਿਹੜੀ ਖਰੀਦ ਸਕਦੇ ਹੋ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਮੇਰਾ ਨਾਮ ਗੁਰਤੇਜ ਸਿੰਘ, ਬਾਪੂ ਜੀ ਦਾ ਨਾਮ ਸਰਦਾਰ ਕੌਰ ਸਿੰਘ, ਪਿੰਡ ਦੂਲੋਵਾਲ, ਜ਼ਿਲ੍ਹਾ ਮਾਨਸਾ।
ਹਾਂਜੀ। ਠੀਕ ਹੈ ਜੀ। ਨੰਬਰ ਵੀ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਬਾਈ ਮੇਰਾ ਚੁਰਾਨਵੇਂ ਛੇ ਸੌ ਅਠੱਤੀ ਸਤਾਰਾਂ ਸੱਤ ਪਚੱਤਰ।
ਹਾਂਜੀ। ਠੀਕ ਹੈ ਜੀ। ਤੇ ਬਾਈ ਗੁਰਤੇਜ ਸਿੰਘ, ਜਿਹੜੀ ਆਪਾਂ ਗਾਂ ਸੇਲ ਵਾਸਤੇ ਲਾਈ ਅੱਜ, ਇਹਦੀ ਡਿਟੇਲ ਸਾਰੀ ਜਿੰਨੀ ਤੁਹਾਡੇ ਕੋਲ ਡਿਟੇਲ ਹੈਗੀ ਆ, ਪਹਿਲਾਂ ਤਾਂ ਤੁਹਾਡੇ ਕੋਲ ਹੀ ਹੈ ਜੀ ਇਹ?
ਹਾਂਜੀ, ਹਾਂ ਬਾਈ, ਇਹ ਆਪਣੇ ਘਰ ਦੀ ਬਰੀਡ ਹੈ।
ਠੀਕ ਹੈ ਜੀ।
ਇਹ ਜਨਮੀ ਸੀ ਇੱਕ ਪੰਜ ਵੀਹ ਨੂੰ ਇਹਦਾ ਜਨਮ ਹੋਇਆ ਸੀ।
ਇੱਕ ਪੰਜ, ਠੀਕ ਹੈ ਜੀ।
ਇੱਕ ਸੂਆ ਆਪਣੇ ਕੋਲੇ ਤੋਂ ਪਹਿਲਾਂ ਇਹਨੇ ਬੱਚਾ ਦਿੱਤਾ, ਸੂਈ ਹੋਈ ਹੈ।
ਠੀਕ ਹੈ ਜੀ।
ਤੇ ਦੂਜੇ ਵਾਰੀ ਹੁਣ ਇਹਨੇ ਦੁਬਾਰੇ ਫੇਰ ਬੱਚਾ ਦੇਣਾ ਤੇ ਦਿਨ ਇਹਦੇ ਪੂਰੇ ਹੋ ਰਹੇ ਵਾਸਤੇ।
ਠੀਕ ਹੈ। ਦਿਨ ਇਹਦੇ ਪੂਰੇ ਹੋ ਗਏ ਜੀ।
ਹਾਂ,
ਤੇ ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਠੰਡੀ ਸੀਲ
ਬਹੁਤ ਸੀਲ ਸਾਊ ਗਾਂ ਬਾਈ।
ਹੈਗੀ ਹੈ ਜੀ ਗਾਂ। ਤੇ ਬਾਈ ਸਾਰੀ ਡਿਟੇਲ ਲਿਖੀ ਬੈਠਾ। ਤੇ ਕਿਹੜਾ ਸੀਮਨ ਭਰਿਆ ਬਾਈ ਇਹਦੇ?
ਇਹਦੇ ਬਾਈ ਜੀ ਸੀਮਨ ਭਰਿਆ ਜੀ ਆਰ ਇੱਕ ਸੌ ਉਨਤਾਲੀ।
ਜੀ ਆਰ ਇੱਕ ਸੌ ਉਨਤਾਲੀ ਤੋਂ ਗੱਭਣ, ਬਸ ਟਾਈਮ ਇਹਦਾ ਪੂਰਾ ਹੀ ਆ। ਤੇ ਠੰਡੀ ਸੀਲ ਪੂਰੀ ਆ, ਤੁਹਾਨੂੰ ਹਵਾਨਾ ਬਹੁਤ ਵਧੀਆ ਲੱਗਿਆ, ਮੱਝ ਵਾਲਾ ਥਣ ਆ। ਤੇ ਫੈਂਟ ਫੂੰਟ ਵੀ ਇਹਨਾਂ ਇਹ ਤਾਂ ਮੱਝਾਂ ਨਾਲ ਦੀ ਹੁੰਦੀ ਹੈ ਜੀ।
ਹਾਂ, ਫੈਟ ਬਹੁਤ ਵਧੀਆ ਹੁੰਦੀ ਹੈ ਬਾਈ ਜੀ।
ਫੈਂਟ ਬਾਈ ਕਹਿੰਦਾ ਮੱਝ ਸਹੀ ਹੁੰਦੀ ਹੈ ਇਹਨਾਂ ਦੀ। ਤੇ ਬਾਈ ਜੀ ਮਾੜਾ ਕਾਪੀ ਧਰ ਕੇ ਤੋੜ ਕੇ ਦਿਖਾ ਦਿਓ।
ਹਾਂਜੀ,
ਥਣ ਦੀ ਕੁਆਲਿਟੀ, ਲੇਵੇ ਦੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਕਿਵੇਂ ਮਰਜ਼ੀ ਚੋਈ ਚੱਲੋ, ਠੰਡੀ ਸੀਲ ਮੈਸਾਂ ਨਾਲ ਦੀਆਂ ਹੁੰਦੀਆਂ ਇਹ। ਤੇ ਆਪਾਂ ਤੋਰ ਕੇ ਤੋਰ ਕੇ ਵੀ ਦਿਖਾ ਦਿੰਦੇ ਤੁਹਾਨੂੰ। ਬਾਈ ਕਹਿੰਦਾ ਦਿਨ ਜਮਾ ਪੂਰੇ ਹੋ ਰਹੇ ਆ।
ਬਸ
ਤੇ ਧੋ ਦੇ ਮਾੜੀ ਲੰਮੀ ਤੋਰ ਦੇ,
ਇੱਧਰ ਦੋ ਮਿੰਟ
ਮਾੜਾ ਜਿਹਾ ਪਸ਼ੂ ਉੱਪਰ ਕਰਨ ਲੱਗ ਜਾਂਦਾ ਕਈ ਵਾਰ ਕੈਮਰੇ ਤੋਂ।
ਉਹ ਤਾਂ ਇੱਥੋਂ ਕਰਦਾ ਬਾਈ ਉਹ
ਹਾਂ ਹਾਂ, ਨਹੀਂ ਇਹ ਤਾਂ ਖੈਰ ਮੱਝਾਂ ਨਾਲ ਦੀਆਂ ਹੁੰਦੀਆਂ ਨੇ। ਬੰਨ ਦੇ, ਬੰਨ ਲਿਓ,
ਲੈ ਬਾਈ ਤੇਰੀ ਬਾਈ ਜੀ।
ਬੰਨ ਦੇ, ਬੰਨ ਦੇ। ਬਾਕੀ ਹੋਰ ਤੁਹਾਨੂੰ ਹੋਰ ਜਾਣਕਾਰੀ ਦੇ ਦੇਣਾ, ਬਾਈ ਦੇ ਘਰ ਦੀ ਪਾਲੀ ਹੋਈ ਵਹਿੜ ਆ ਤੇ ਕੋਈ ਵਪਾਰ ਦਾ ਕੰਮ ਨਹੀਂ। ਤੇ ਪਿਛਲੇ ਸੂਏ ਦਾ ਮਿਲਕ ਰਿਕਾਰਡ ਜੀ
ਹਾਂ ਬਾਈ ਜੀ, ਪਿਛਲੇ ਸੂਏ ਨੇ ਦਸ ਲੀਟਰ ਦੁੱਧ ਦਿੱਤਾ ਆਪਣੇ ਕੋਲ।
ਹੈਗੀ ਆ ਬਾਰਾਂ ਬੋਰਾਂ ਦੀ ਉਮੀਦ ਆ।
ਮੌਜ ਨਾਲ ਬਾਈ ਜੀ, ਬਹੁਤ ਠੰਡੀ ਸਾਰੀ ਚੀਜ਼ ਹੈ।
ਤੇ ਬਾਈ ਦਾ ਨੰਬਰ ਵੀਡੀਓ 'ਚ ਪਾ ਦਾਂਗੇ, ਚੱਲ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਜਿਹਨੂੰ ਪਸੰਦ ਹੋਈ। ਬਾਈ ਜੀ ਰੇਟ ਵੀ ਇੱਕ ਰੇਟ ਵੀ ਦੱਸ ਦਿਓ ਆਪਾਂ।
ਇਹਦਾ ਰੇਟ ਬਾਈ ਜੀ ਪੰਜਾਹ ਹਜ਼ਾਰ ਰੁਪਈਆ।
ਰੇਟ ਪੰਜਾਹ ਹਜ਼ਾਰ ਆ ਜੀ, ਕੋਈ ਮਾਣ ਤਾਣ?
ਉਹ ਜਿਹਾ ਕੋਈ ਮਾਣ ਤਾਨ ਜਿਹੜਾ ਤੁਹਾਡਾ ਵੀਡੀਓ ਦੇਖ ਕੇ ਉਹ ਕਰਦਾ ਹੈ, ਕੋਈ ਗੱਲ ਨਹੀਂ।
ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਰੇਟ ਜਾਇਜ਼ ਹੀ ਪਾਇਆ ਤੇ ਬਾਹਲਾ ਘੱਟ ਵੱਧ ਨਹੀਂ ਹੋਣਾ, ਮਾਣ ਤਾਣ ਜ਼ਰੂਰ ਕਰਨੇ ਘਰ ਆ ਜਾਂਦਾ। ਜਿਹਨੂੰ ਵੀ ਗਿਰ ਨਸਲ ਦੀ ਗਾਂ ਪਸੰਦ ਆ ਇਹ, ਤੇ ਬਾਈ ਦਾ ਨੰਬਰ ਆਪਾਂ ਪਾਵਾਂਗੇ ਤੇ ਕੰਟੈਕਟ ਕਰ ਲਿਓ। ਠੰਡੀ ਸੀਲ ਪੂਰੀ ਆ। ਧੰਨਵਾਦ ਸਰ, ਧੰਨਵਾਦ ਬਾਈ।
ਧੰਨਵਾਦ ਬਾਈ ਸਰ।